ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਾਜੀ ਸੂਈ ਵੈੜ ਦਿਖਾਵਾਂਗੇ ਸੇਲ ਆ, ਡਿਟੇਲ ਵੀਰ ਤੋਂ ਪਾਉਂਦੇ ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਆਪਣਾ ਨਾਮ ਐਡਰੈਸ ਦੱਸਿਓ ਜੀ।
ਨਾਮ ਵੀਰੇ ਮੇਰਾ ਜਸਵਿੰਦਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ
ਜਿਹੜੀ ਬਾਈ ਜੀ ਆਪਾਂ ਵੈੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਹੈ?
ਵੀਰੇ, ਦੂਸਰਾ ਸੂਆ ਸੂਈ ਹੈ ਜੀ ਵੈੜ ਇਹ, ਤੇ ਪਲੂਣ ਦਾ ਤੀਹ ਤੋਂ ਬੱਤੀ ਕਿਲੋ ਦੁੱਧ ਦਿੱਤਾ ਹੋਇਆ ਜੀ ਇਹਦਾ।
ਹਾਂਜੀ, ਠੀਕ ਹੈ, ਮਾਲਕਾਂ ਨੇ ਦੱਸਿਆ।
ਹਾਂਜੀ ਹਾਂ, ਤੀਹ ਕਿਲੋ ਖਰਾ ਦੁੱਧ ਦਿੱਤਾ ਹੋਇਆ, ਕਹਿੰਦੇ ਪਲੱਸ ਵੀ ਚੱਲ ਜਾਂਦੀ ਸੀ, ਤੀਹ ਤਾਂ ਬੜੇ ਨਾਰਮਲ ਸੇਵਾ ਤੇ ਚੱਲਦੀ ਆ।
ਜੇਰੇ ਦੀ ਆਪ ਹੀ ਹੈ ਨਾ,
ਸਵੇਰੇ ਛੇ ਵਜੇ ਦਾ ਸੂਆ ਜੀ, ਤੇ ਜੇਰ ਪਈ ਨੂੰ ਹੋ ਗਿਆ ਇਹਦੇ ਨੂੰ ਘੰਟਾ ਦੋ ਘੰਟੇ ਹੋ ਗਏ।
ਬੱਚੇ ਨੂੰ ਜਨਮ ਦਿੱਤਾ ਹਨਾ।
ਬੱਚੇ ਨੂੰ ਜਨਮ ਦਿੱਤਾ, ਬਹੁਤ ਚੰਗਾ ਸੀਮਨ ਲੱਗਿਆ ਹੋਇਆ ਜੀ ਬੱਚੇ ਦਾ, ਦੇਖੋ ਕਿੱਦਾਂ ਕੱਦ ਕਾਠਾ ਵਗੈਰਾ ਨਾਲੇ ਬੈਠ ਦਾ।
ਠੀਕ ਹੈ, ਆਪਾਂ ਇਹ ਤੋਂ ਮਨ ਅੰਦਾਜ਼ਾ ਲਾ ਕੇ ਚੱਲੀਏ ਵੀ ਤੁਹਾਡਾ ਮਨ ਤੇ ਬਾਕੀ ਬੈੜ ਦੇਖ ਕੇ
ਵੀਰੇ ਤੀਹ ਕਿਲੋ ਦਾ ਬੰਦਾ ਵੈਸੇ ਜਿਵੇਂ ਮਰਜ਼ੀ ਲਾ ਲੇ, ਵੱਧ ਅਗਲੇ ਦੀ ਸੇਵਾ ਜੀ।
ਰੇਟ ਬਾਜ਼ਾਰ ਇਹਦਾ ਕੀ ਰੱਖਿਆ ਆਪਾਂ?
ਰੇਟ ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਦੇਵਾਂਗੇ ਜੀ, ਕੋਈ ਡੇਢ ਨਹੀਂ ਮੰਗਣਾ, ਚਾਲੀ ਨਹੀਂ ਮੰਗਣਾ, ਮੈਂ ਮਾਨਤਾਨ ਕਰਾਂਗੇ ਜੀ।
ਮਾਨਤਾਨ ਹੋ ਜਾਊਗਾ।
ਚੌੜੀ ਚਗੜੀ ਦਿਖਾ ਦਿਓ ਉੱਪਰੋਂ ਕਿੰਨੀ ਹੈ ਜੀ,
ਠੀਕ ਹੈ, ਸੋ ਬਿਲਕੁਲ ਪੈਟ ਪੂਰਾ ਮੱਝਾਂ ਨਾਲ ਦਾ ਪਿਆ ਜਮਾ ਹਨਾ,
ਜਮਾ ਐਨ ਜਿਵੇਂ ਬੰਬਈ ਸਾਈਜ਼ ਵਾਲੀ ਮੈਂ ਨਹੀਂ ਹੁੰਦੀ, ਉਹ ਸਾਈਜ਼ ਆ ਬੱਚੀ ਦਾ।
ਜਾਇਜ਼ ਗੱਲ ਆ। ਠੀਕ ਹੈ, ਚੋਣ ਚ
ਹਾਂ, ਕੋਈ ਛੋਟੀ ਨਾ ਮੰਨ ਕੇ ਆਵੇ, ਚੌੜੀ ਚਗੜੀ ਫੁੱਲ ਆ ਜੀ।
ਚੋਣ ਚ ਇੱਕ ਨੰਬਰ ਆ,
ਗਾਲਾ ਵੱਢੀ ਜਾਂਦੀ ਆ, ਖਾਣ ਪੀਣ ਨੂੰ ਇੰਨੀ ਕੁ ਖੁੱਲੀ ਆ ਜਿੰਨੀ ਕਹਦੇ।
ਚੋਣ ਚ ਵਧੀਆ ਹੈਗਾ।
ਚੋਣ ਚਵਾ ਇੱਕ ਨੰਬਰ ਜਮਾ।
ਸੋ ਵੀਰੋ ਚਵਾਈ ਦੇਖ ਸਕਦੇ ਹੋ, ਕਿਆ ਬਾਤ ਆ, ਮੋਟਾ ਮੋਟਾ ਚੋਣਾ, ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਕੋਈ ਦਿੱਕਤ ਨਹੀਂ ਹਨਾ।
ਮਾਂ ਬੇਬੇ ਰੋਜ਼ ਮੁੱਠੀ ਵਾਲਾ ਥਣ ਲੱਗਿਆ, ਜੇ ਕਿਸੇ ਨੇ ਮਸ਼ੀਨ ਤੇ ਲਾਉਣੀ ਆ ਤਾਂ ਵੀ ਕੋਈ ਪ੍ਰੋਬਲਮ ਨਹੀਂ।
ਠੀਕ ਹੈ, ਸੋ ਸਾਫ ਸੁਥਰਾ ਚੋਣਾ।
ਹੂੰ
ਸੋ ਦੇਖੋ ਕਿਆ ਬਾਤਾਂ, ਸੋ ਵੀਰੋ ਚਵਾਈ ਦੇਖੋ ਕਿਆ ਬਾਤਾਂ, ਨਜ਼ਾਰੇਦਾਰ ਚਵਾਈ ਹੈ ਜਮਾ ਹਨਾ।
ਬਿਲਕੁਲ ਜਮਾ ਇੱਕ ਨੰਬਰ ਵੀਰੇ, ਸੌ ਦੀ ਸੌ ਨਿਕਲੂ।
ਠੀਕ ਹੈ, ਤੋਰ ਦੇ ਬਾਹਰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ, ਸੋਹਣੀ ਸਾਫ ਸੁਥਰੀ ਰਾਜੀ ਸਾਮੀ ਪੜੀ ਵੀ, ਦੂਜਾ ਸੂਆ ਸੂਈ ਸਵਾਈ, ਮਗਰ ਬੱਚਾ ਮੇਲ ਕਾਫਾ।
ਫਿਟਿੰਗ ਵਾਲਾ ਲੇਵਾ ਰੱਖਣਾ, ਦਸ ਸੂਏ ਬੰਦਾ ਚੋਲੇ, ਲੇਵਾ ਨਹੀਂ ਤੋੜੂ ਹੈ।
ਠੀਕ ਹੈ, ਤੇ ਜੇਰ ਵਗੈਰਾ ਦਾ ਕੰਮ ਜਮਾ ਡਾਨਾ। ਤੇ ਰੇਟ ਵਗੈਰਾ ਇਹਦਾ ਕੀ ਰਹੂਗਾ ਰੇਟ ਇਹਦਾ?
ਜੇਰ ਵਗੈਰਾ ਦਾਣਾ ਛੋਟ ਫੁੱਲ ਬਰੀਡ ਦੇ ਵਿੱਚ ਆ। ਰੇਟ ਇੱਕ ਲੱਖ ਤੀਹ ਦੀ ਦੇਣੀ ਆ ਬਸ, ਮੁੱਲ ਚਾਹੇ ਕੋਈ ਡੇਢ ਕਰਾ ਲੇ, ਚਾਲੀ ਦੇ।
ਠੀਕ ਹੈ, ਸੋ ਇੱਕ ਲੱਖ ਤੀਹ ਦੇ ਵਿੱਚ ਮੌਕੇ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਸੂਈ ਸਵਾਈ ਆ, ਦੂਸਰਾ ਸੂਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ ਵੀਰ ਦਾ ਮੋਬਾਈਲ ਨੰਬਰ ਆ। ਕਿਸੇ ਵੀ ਵੀਰ ਦੇ ਬੈਡ ਪਸੰਦ ਹੋਵੇ ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।